ਮੈਂ ਨਾ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ। ਨਿੱਕਾ 2 ਦੇ ਵਿੱਚ ਨਾ ਰਿਸ਼ੀ ਮੈਡਮ ਮੈਨੂੰ ਬੋਲਦੇ ਆ, ਗੁੱਸੇ ਹੁੰਦੇ ਆ ਮੈਨੂੰ, ਕਹਿੰਦੇ ਆ ਗਈ ਤੂੰ ਵੱਡੀ Madhuri Dixit.
ਹਾਂ ਹਾਂ ਹਾਂ
ਤੇ ਮੈਂ ਨਾ ਉਹਨਾਂ ਨੂੰ ਹੁਣ ਕਿਹਾ, ਮੈਂ ਕਿਹਾ ਵੀ ਉਹ ਹੀਰੋਇਨ ਸੀ Madhuri Dixit, ਚਲੋ ਸੋਹਣੀ ਵੀ ਬਹੁਤ ਹੈ। ਤੇ ਮੈਂ ਕਿਹਾ ਤੁਸੀਂ ਮੈਨੂੰ ਮਿਹਣਾ ਮਾਰਿਆ ਸੀ ਨਾ? ਕਹਿੰਦੇ ਹਾਂ। ਮੈਂ ਕਿਹਾ ਫਿਰ ਹੁਣ ਆ ਰਹੀ ਹੈ Madhuri Dixit. ਇੰਨਾ ਖੁਸ਼ ਹੋਏ ਤੇ ਮੈਨੂੰ ਕਹਿੰਦੇ ਭੰਗੂ ਮੈਡਮ, ਮੈਂ ਇਹ ਫਿਲਮ ਹੁਣ ਜ਼ਰੂਰ ਦੇਖੂੰਗੀ।
ਹਾਂ, ਨਹੀਂ ਇਹ ਤੇ ਹੈ। ਅੱਛਾ, ਵੈਸੇ ਨਾ ਇਹ ਤੁਹਾਡੇ ਸਾਰਿਆਂ ਦਾ ਰਿਲੇਸ਼ਨ ਬੜਾ ਪਿਆਰਾ ਲੱਗਦਾ ਹੈ ਨਾ ਕਿ ਤੁਸੀਂ ਹੋ ਗਏ Rishi madam, Rupinder Rupi madam, Kaushal madam, ਹੈ ਨਾ? ਤਾਂ ਮਤਲਬ ਤੁਸੀਂ ਐਂ ਲੱਗਦਾ ਵੀ ਜਿੱਦਾਂ ਨਾ ਭੈਣਾਂ ਨਹੀਂ ਹੁੰਦੀਆਂ, ਚਾਰ ਪੰਜ ਭੈਣਾਂ, ਜਦੋਂ ਤੁਸੀਂ ਇਕੱਠੇ ਵੀ ਬਹਿੰਦੇ ਹੋ ਤਾਂ ਮਤਲਬ ਤੁਹਾਡੀਆਂ ਜਿਹੜੀਆਂ ਗੱਲਾਂ ਆਪਸ ਦੇ ਵਿੱਚ ਵੀ।
ਹੁਣ ਆਹ ਫਿਲਮ ਨੂੰ ਵੀ ਲੈ ਕੇ ਜ਼ਰੂਰੀ ਨਹੀਂ ਹੈਗਾ ਕਿ ਇਸ ਫਿਲਮ ਦੇ ਵਿੱਚ ਰਿਸ਼ੀ ਮੈਮ ਹੈ ਨਹੀਂ ਜਾਂ ਰੂਪੀ ਹੈ ਨਹੀਂ। ਮੈਨੂੰ ਲੱਗਦਾ ਤੀਜੇ ਚੌਥੇ ਦਿਨ ਸਾਡੀ ਹੈਪੀ ਖੁਸ਼ ਹੋ ਗਿਆ ਦੇ ਸੰਬੰਧ ਚ ਗੱਲ ਹੁੰਦੀ ਆਪਸ ਵਿੱਚ।
ਅੱਛਾ।
ਹਾਂ, ਤੇ ਸੀਮਾ ਮੈਂ ਬਾਹਰ ਗਏ ਹੋਏ ਸੀ, ਉਹਦੇ ਆ ਕੇ ਮੈਨੂੰ ਕਹਿਣ, ਹਾਏ ਭੰਗੂ ਮੈਮ, ਮੈਂ ਤੁਹਾਡੀ ਫੋਟੋ ਦੇਖੀ, ਉਹ ਇਹ ਤੂੰ ਤਾਂ ਜਮੇ ਹੀ ਹੀਰੋਇਨ ਲੱਗਦੀ ਹੈ। ਮੈਂ ਕਿਹਾ ਉਹ ਸਾਨੂੰ ਜੈਲਸੀ ਹੁੰਦੀ ਹੈ? ਕਹਿੰਦੀ ਨਾ ਨਾ, ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਨਾਲ ਦੀ ਭੈਣ ਇੱਕ ਐਜ਼ ਏ ਲੀਡ ਰੋਲ ਕਰ ਰਹੀ ਹੈ।